ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਹਰਜੀਤ ਕੌਰ ਦੁਆਰਾ ਲਿਖਿਆ ਗਿਆ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਐਵੇਂ ਹੀ ਬਸ ਵਿੰਮੀ ਦੀ ਜ਼ਿੰਦਗੀ ਦੀ ਗੱਡੀ ਬਿਨਾਂ ਪਟੜੀ ਦੇ ਡਿੱਕੇ ਡੋਲੇ ਖਾਂਦੀ ਚੱਲ ਰਹੀ ਸੀ। ਸਵੇਰੇ ਉੱਠ ਕੰਮ ਕਰਨ ਲੱਗ ਜਾਣਾ, ਵਿਕਾਸ ਦਾ ਕਦੇ ਵੀ ਉਸ ਨਾਲ ਪਿਆਰ ਨਾਲ ਗੱਲ ਨਾ ਕਰਨਾ, ਰੇਨੂ ਦਾ ਉਸ ਤੇ ਹੁਕਮ ਚਲਾਉਣਾ, ਉਹ ਬਿਨਾਂ ਕਿਸੇ ਸ਼ਿਕਾਇਤ ਦੇ ਸਾਰੇ ਕੰਮ ਕਰੀ ਜਾਂਦੀ। ਬਲਰਾਜ ਉਸ ਨੂੰ ਵਿੰਮੀ ਪੁੱਤਰ ਕਹਿ ਕੇ ਬੁਲਾਉਂਦਾ ਤਾਂ ਉਸ ਨੂੰ ਮਹਿਸੂਸ ਹੁੰਦਾ ਕਿ ਦੁਨੀਆ ਵਿੱਚ ਉਸ ਦਾ ਕੋਈ ਤਾਂ ਹੈ। ਉਸ ਦਾ ਮਨ ਥੋੜਾ ਖੁਸ਼ ਹੋ ਜਾਂਦਾ। ਉਹ ਸਮਝਦੀ ਕਿ ਮੇਰੇ ਮਾਂ-ਬਾਪ ਨਾਲੋਂ ਤਾਂ ਮੈਨੂੰ ਵਿਕਾਸ ਦੇ ਪਾਪਾ ਹੀ ਧੀ ਸਮਝਦੇ ਹਨ। ਉਹ ਬਲਰਾਜ ਨੂੰ ਰੋਟੀ ਪਾਣੀ ਦਿੰਦੀ, ਉਸ ਦੇ ਕੱਪੜੇ ਪ੍ਰੈਸ ਕਰਦੀ, ਉਸ ਦੀ ਹਰ ਜ਼ਰੂਰਤ ਦਾ ਖਿਆਲ ਰੱਖਦੀ। ਬਲਰਾਜ ਵੀ ਸੋਚਦਾ ਕਿ ਮੇਰੀ ਧੀ ਨਹੀਂ ਸੀ, ਪਰਮਾਤਮਾ ਨੇ ਨੂੰਹ ਦੇ ਰੂਪ ਵਿੱਚ ਮੈਨੂੰ ਧੀ ਦੇ ਦਿੱਤੀ। ਉਹ ਵੀ ਵਿੰਮੀ ਦਾ ਧੀਆਂ ਵਾਂਗ ਖਿਆਲ ਕਰਦਾ। ਪਰ ਸੋਨੂ ਜਦੋਂ ਵੀ ਵਿੰਮੀ ਨੂੰ ਇਕੱਲੀ ਵੇਖਦਾ ਤਾਂ ਉਸ ਦੇ ਆਲੇ ਦੁਆਲੇ ਮੰਡਰਾਉਣ ਲੱਗਦਾ। ਵਿੰਮੀ ਵੀ ਉਸ ਦੀਆਂ ਹਰਕਤਾਂ ਨੂੰ ਸਮਝਦੀ ਸੀ, ਪਰ ਉਹ ਉਸ ਤੇ ਬਚ ਕੇ ਰਹਿੰਦੀ। ਗਰਮੀ ਦਾ ਮੌਸਮ, ਸਾਰਾ ਦਿਨ ਘਰ ਦਾ ਕੰਮ ਕਰਦਿਆਂ ਗੋਲ ਮਟੋਲ ਜਿਹੀ ਵਿੰਮੀ ਸੁੱਕ ਕੇ ਤੀਲਾ ਹੋ ਗਈ ਸੀ। ਵਿਆਹ ਨੂੰ ਦੋ ਮਹੀਨੇ ਹੋਏ ਸੀ ਅਜੇ ਤੇ ਵਿੰਮੀ ਦਾ ਆਹ ਹਾਲ, ਨਾ ਕਿਤੇ ਜਾਣਾ ਨਾ ਆਉਣਾ, ਕੋਈ ਅਰਮਾਨ ਹੀ ਨਹੀਂ ਸੀ ਉਸਦੇ ਦਿਲ ਵਿੱਚ। ਇੱਕ ਦਿਨ ਪੋਚਾ ਲਾਉਂਦੀ ਹੋਈ ਵਿੰਮੀ ਬੇਹੋਸ਼ ਹੋ ਕੇ ਡਿੱਗ ਪਈ। ਰੀਨੂ ਲਾਬੀ ਵਿੱਚ ਬੈਠੀ ਟੀਵੀ ਦੇਖ ਰਹੀ ਸੀ। ਡਿੱਗਣ ਦੀ ਆਵਾਜ਼ ਸੁਣ ਰੀਨੂ ਆਈ ਤਾਂ ਵਿੰਮੀ ਤਾਂ ਹਿਲਜੁਲ ਹੀ ਨਹੀਂ ਸੀ ਰਹੀ। ਉਸਨੇ ਵਿੰਮੀ ਦੇ ਮੂੰਹ ਤੇ ਪਾਣੀ ਦੇ ਛਿੱਟੇ ਮਾਰੇ, ਮੂੰਹ ਵਿੱਚ ਵੀ ਪਾਣੀ ਪਾਇਆ, ਪਰ ਵਿੰਮੀ ਨੂੰ ਹੋਸ਼ ਨਾ ਆਇਆ। ਰੀਨੂ ਨੇ ਵਿਕਾਸ ਨੂੰ ਫੋਨ ਕੀਤਾ ਪਰ ਉਸਨੇ ਚੁੱਕਿਆ ਨਾ। ਫਿਰ ਉਸਨੇ ਬਲਰਾਜ ਨੂੰ ਫੋਨ ਕੀਤਾ। ਬਲਰਾਜ ਆਇਆ ਤਾਂ ਛੇਤੀ ਨਾਲ ਉਹ ਵਿੰਮੀ ਨੂੰ ਗੱਡੀ ਵਿੱਚ ਪਾ ਕੇ ਹਸਪਤਾਲ ਲੈ ਗਏ। ਡਾਕਟਰ ਨੇ ਚੈੱਕ ਕੀਤਾ, ਉਸ ਦਾ ਬੀਪੀ ਬਹੁਤ ਘਟਿਆ ਹੋਇਆ ਸੀ। ਉਸ ਨੂੰ ਗਲੂਕੋਜ਼ ਲਗਾਇਆ ਤੇ ਫਿਰ ਕੁਝ ਟੈਸਟ ਕਰਵਾਉਣ ਨੂੰ ਕਿਹਾ। ਟੈਸਟ ਦੀ ਰਿਪੋਰਟ ਆਉਣ ਤੇ ਡਾਕਟਰ ਨੇ ਦੱਸਿਆ ਕਿ ਵਿੰਮੀ ਪ੍ਰੈਗਨੈਂਟ ਆ, ਇਸ ਦਾ ਖਾਸ ਧਿਆਨ ਰੱਖਣਾ ਪਵੇਗਾ। ਇੰਨਾ ਬਲੱਡ ਪ੍ਰੈਸ਼ਰ ਲੋ ਹੋਣ ਨਾਲ ਇਸ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਉਂਝ ਵੀ ਕਿੰਨੀ ਕਮਜ਼ੋਰ ਹੈ। ਆਵੇਂ ਕੁਝ ਦਵਾਈਆਂ ਲਿਖ ਦਿੱਤੀਆਂ, ਇਸ ਨੂੰ ਸਹੀ ਟਾਈਮ ਤੇ ਦਵਾਈ ਦੇਣੀ ਤੇ ਚੰਗੀ ਖੁਰਾਕ ਦੇਣੀ ਆ। ਘਰ ਆ ਕੇ ਬਲਰਾਜ ਨੇ ਰੇਨੂ ਨੂੰ ਕਿਹਾ ਕਿ ਕੰਮ ਵਾਲੀ ਲੈ ਲਾ, ਵਿੰਮੀ ਤੋਂ ਹੁਣ ਜ਼ਿਆਦਾ ਕੰਮ ਨਾ ਕਰਾ, ਪਹਿਲਾਂ ਹੀ ਉਹਦੀ ਕੀ ਹਾਲਤ ਹੋਈ ਪਈ ਆ। ਜੇ ਵਿੰਮੀ ਨੂੰ ਕੁਝ ਹੋਇਆ ਤਾਂ ਮੈਂ ਤੈਨੂੰ ਨਹੀਂ ਛੱਡਣਾ। ਪਾਪ ਕਰ ਰਹੀ ਆਂ ਤੂੰ, ਆਪਣਾ ਨਿਕੰਮਾ ਮੁੰਡਾ ਵਿਆਹ ਕੇ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਤੂੰ। ਭੋਲੀ ਜਿਹੀ ਕੁੜੀ ਏ, ਜੇ ਨਹੀਂ ਬੋਲਦੀ ਤੇਰੇ ਸਾਹਮਣੇ ਤਾਂ ਉਸ ਦਾ ਅੰਤ ਨਾ ਲੈ।
ਰੇਨੂ, ਕਿਉਂ? ਮੈਂ ਵੀ ਤਾਂ ਕੰਮ ਕਰਦੀ ਹੁੰਦੀ ਸੀ ਜਦੋਂ ਬੱਚੇ ਹੋਣ ਵਾਲੇ ਹੁੰਦੇ ਸੀ। ਇਹ ਜ਼ਿਆਦਾ ਮਹਾਰਾਣੀ ਆਈ ਏ ਜਿਸ ਤੋਂ ਕੰਮ ਨਹੀਂ ਕਰਾਉਣਾ। ਬਲਰਾਜ ਨੂੰ ਬਹੁਤ ਗੁੱਸਾ ਆਇਆ, ਪਰ ਕਲੇਸ਼ ਤੋਂ ਡਰਦਾ ਚਲਾ ਗਿਆ ਤੇ ਜਾਂਦਾ ਹੋਇਆ ਸ਼ੀਲਾ ਨੂੰ ਘਰ ਦਾ ਸਾਰਾ ਕੰਮ ਕਰਨ ਲਈ ਕਹਿ ਗਿਆ। ਸ਼ੀਲਾ ਆਈ ਤਾਂ ਰੇਨੂ ਕਹਿੰਦੀ, ਤੈਨੂੰ ਕਿਸਨੇ ਕਿਹਾ ਕੰਮ ਲਈ ਆਉਣ ਨੂੰ? ਸ਼ੀਲਾ, ਬੀਬੀ, ਬਾਬੂ ਜੀ ਕਹਿੰਦੇ ਸੀ ਕਿ ਬਹੂ ਰਾਣੀ ਦੀ ਤਬੀਅਤ ਠੀਕ ਨਹੀਂ, ਇਸ ਲਈ ਸਾਰਾ ਕੰਮ ਤੂੰ ਕਰਨਾ। ਰੇਨੂ ਨੱਕ ਚੜਾਉਂਦੀ ਹੋਈ, ਕਰ ਲੈ ਕੰਮ, ਤੇ ਆਪ ਬਾਹਰ ਨਿਕਲ ਗਈ। ਸ਼ੀਲਾ ਅੰਦਰ ਵਿਮੀ ਕੋਲ ਜਾਂਦੀ ਆ ਤੇ ਪੁੱਛਦੀ ਆ, ਬਹੂ ਰਾਣੀ ਕੈਸੀ ਤਬੀਅਤ ਹੈ ਹੁਣ? ਵਿਮੀ, ਠੀਕ ਆਂਟੀ ਜੀ, ਬਸ ਥੋੜੀ ਕਮਜ਼ੋਰੀ ਆ। ਸ਼ੀਲਾ, ਵੱਡੇ ਬਾਬੂ ਜੀ ਨੇ ਮੈਨੂੰ ਕਿਹਾ ਕਿ ਬਹੂ ਰਾਣੀ ਦਾ ਤੂੰ ਪੂਰਾ ਖਿਆਲ ਰੱਖਣਾ, ਹੁਣ ਮੈਂ ਸਾਰਾ ਕੰਮ ਕਰਾਂਗੀ। ਉਹ ਵਿਮੀ ਲਈ ਜੂਸ ਬਣਾ ਕੇ ਲੈ ਆਈ ਤੇ ਉਠਾ ਕੇ ਵਿਮੀ ਨੂੰ ਜੂਸ ਪਿਆਇਆ। ਹੁਣ ਬਹੂ ਰਾਣੀ ਤੁਸੀਂ ਆਰਾਮ ਕਰੋ, ਮੈਂ ਕੰਮ ਕਰ ਲਵਾਂ। ਨਹੀਂ ਬੀਬੀ ਜੀ, ਆ ਕੇ ਰੌਲਾ ਪਾਉਣਗੇ। ਮਾਂ ਬਣਨਾ ਔਰਤ ਦੇ ਲਈ ਸਭ ਤੋਂ ਖੂਬਸੂਰਤ ਪਲ ਹੁੰਦਾ ਹੈ, ਪਰ ਤਾਂ ਜੇ ਉਸ ਦਾ ਪਤੀ ਉਸ ਦੇ ਨਾਲ ਹੋਵੇ। ਬਿੰਮੀ ਵੀ ਸੋਚਦੀ ਆ ਕਿ ਜਿਸ ਨੂੰ ਇਸ ਸਮੇਂ ਮੇਰੇ ਕੋਲ ਹੋਣਾ ਚਾਹੀਦਾ ਸੀ, ਉਸ ਨੂੰ ਤਾਂ ਪਤਾ ਵੀ ਨਹੀਂ ਆ ਕਿ ਮੈਂ ਮਾਂ ਬਣਨ ਵਾਲੀ ਆ। ਜੇ ਕਿਤੇ ਵਿਕਾਸ ਦੀ ਥਾਂ ਰੋਹਨ ਹੁੰਦਾ ਤਾਂ ਅੱਜ ਸਾਨੂੰ ਦੋਹਾਂ ਨੂੰ ਕਿੰਨੀ ਖੁਸ਼ੀ ਹੋਣੀ ਸੀ। ਰੋਹਨ ਨੇ ਮੇਰਾ ਕਿੰਨਾ ਖਿਆਲ ਰੱਖਣਾ ਸੀ। ਚਾਹ ਕੇ ਵੀ ਉਹ ਰੋਹਨ ਨੂੰ ਦਿਲ ਵਿੱਚੋਂ ਨਹੀਂ ਕੱਢ ਸਕਦੀ ਸੀ। ਬਲਰਾਜ ਨੇ ਅਸ਼ੋਕ ਨੂੰ ਫੋਨ ਕਰ ਦਿੱਤਾ ਕਿ ਵਿਮੀ ਦੀ ਤਬੀਅਤ ਠੀਕ ਨਹੀਂ ਆ। ਅਸ਼ੋਕ ਤੇ ਨੀਨਾ ਆਈ ਤਾਂ ਅਸ਼ੋਕ ਵਿਮੀ ਨੂੰ ਦੇਖ ਕੇ ਕਹਿੰਦਾ ਕਿ ਵਿਮੀ ਜ਼ਿਆਦਾ ਬਿਮਾਰ ਸੀ, ਕਿਵੇਂ ਦੀ ਹੋ ਗਈ ਏ? ਰੇਨੂ, ਵਧਾਈ ਏ ਤੁਹਾਨੂੰ, ਵਿਮੀ ਮਾਂ ਬਣਨ ਵਾਲੀ ਆ। ਨੀਨਾ, ਤੁਹਾਨੂੰ ਵੀ ਵਧਾਈਆਂ ਹੋਣ। ਤੇ ਵਿਮੀ ਦੇ ਸਿਰ ਤੇ ਪਿਆਰ ਦਿੰਦੀ ਆ ਤੇ ਸੋਚਦੀ ਆ, ਚਲੋ ਹੁਣ ਤਾਂ ਆਪਣੇ ਘਰ ਵਸ ਰਸ ਜਾਵੇਗੀ। ਜਦੋਂ ਮਾਂ ਨੇ ਸਿਰ ਤੇ ਪਿਆਰ ਦਿੱਤਾ ਤਾਂ ਵਿਮੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਚਲੋ ਮਾਂ ਨੇ ਸਿਰ ਤਾਂ ਪਲੋਸਿਆ। ਅਸ਼ੋਕ, ਕੀ ਗੱਲ ਵਿਮੀ ਪੁੱਤਰ, ਰੋ ਕਿਉਂ ਰਹੀ ਆ? ਵਿਮੀ, ਕੁਝ ਨਹੀਂ ਪਾਪਾ ਜੀ, ਇਹ ਤਾਂ ਖੁਸ਼ੀ ਦੇ ਅੱਥਰੂ ਹਨ। ਅਸ਼ੋਕ, ਵਿਕਾਸ ਪੁੱਤਰ ਕਿੱਥੇ ਆ? ਰੇਨੂ, ਜੀ ਉਹ ਆਪਣੇ ਪਾਪਾ ਨਾਲ ਦੁਕਾਨ ਤੇ ਗਿਆ ਹੈ, ਸਾਰਾ ਦਿਨ ਆਪਣੇ ਪਾਪਾ ਨਾਲ ਕੰਮ ਕਰਾਉਂਦਾ ਰਹਿੰਦਾ ਆ। ਅਸ਼ੋਕ, ਰਿਜ਼ਲਟ ਨਹੀਂ ਆਇਆ ਵਿਕਾਸ ਦਾ ਲਾਅ ਦਾ? ਰੇਨੂ, ਆਉਣ ਵਾਲਾ ਹੀ ਹੋਣਾ ਮੇਰਾ ਖਿਆਲ। ਵਿਮੀ ਦਾ ਦਿਲ ਕਰੇ ਕਿ ਕਹਿ ਦੇਵੇ ਕੋਈ ਪੜ੍ਹਾਈ ਨਹੀਂ ਕਰਦਾ ਸੀ ਵਿਕਾਸ, ਬਸ ਨਸ਼ੇ ਕਰਦਾ ਹੈ, ਪਰ ਉਹ ਕੁਝ ਨਹੀਂ ਬੋਲਦੀ ਕਿ ਐਵੇਂ ਰੌਲਾ ਪਾ ਕੇ ਕੀ ਕਰਨਾ। ਅਜੇ ਗੱਲਾਂ ਕਰ ਹੀ ਰਹੇ ਸੀ ਕਿ ਬਲਰਾਜ ਵਿਕਾਸ ਨੂੰ ਨਾਲ ਲੈ ਕੇ ਆ ਜਾਂਦਾ ਹੈ। ਉਹ ਆ ਕੇ ਉਹਨਾਂ ਨੂੰ ਮਿਲਦੇ ਹਨ ਤੇ ਥੋੜੀ ਦੇਰ ਬੈਠ ਕੇ ਅਸ਼ੋਕ ਤੇ ਨੀਨਾ ਵਾਪਸ ਆ ਜਾਂਦੇ ਹਨ। ਉਹਨਾਂ ਦੇ ਜਾਣ ਤੋਂ ਬਾਅਦ ਬਲਰਾਜ ਵਿਕਾਸ ਨੂੰ ਸਮਝਾਉਂਦਾ ਹੈ ਕਿ ਹੁਣ ਤੂੰ ਬਾਪ ਬਣਨ ਵਾਲਾ ਹੈ, ਗਲਤ ਸੰਗਤ ਛੱਡ ਕੇ ਆਪਣੀ ਜ਼ਿੰਮੇਵਾਰੀ ਵੱਲ ਧਿਆਨ ਦੇ, ਵਿਮੀ ਦਾ ਖਿਆਲ ਰੱਖਿਆ ਕਰ। ਪਰ ਵਿਕਾਸ ਕੁਝ ਨਹੀਂ ਬੋਲਦਾ, ਚੁੱਪ ਕਰਕੇ ਬੈਠਾ ਰਹਿੰਦਾ ਆ।
ਵਿਮੀ ਨੂੰ ਸੀ ਕਿ ਸ਼ਾਇਦ ਪਾਪਾ ਦੀਆਂ ਗੱਲਾਂ ਦਾ ਕੁਝ ਅਸਰ ਹੋ ਜਾਵੇ ਵਿਕਾਸ ਤੇ, ਪਰ ਜਦੋਂ ਬਲਰਾਜ ਹੋਰ ਗੱਲਾਂ ਸਮਝਾਉਣ ਲੱਗਾ ਤਾਂ ਵਿਕਾਸ ਇੱਕਦਮ ਖਿੱਚ ਕੇ ਬੋਲਿਆ, ਵਿਕਾਸ, ਮੈਨੂੰ ਨਹੀਂ ਕੁਝ ਵੀ ਪਤਾ। ਮੈਂ ਮੰਮੀ ਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਆਪਣੀ ਲਾਈਫ ਇੰਜੋਏ ਕਰਨੀ ਆ, ਮੈਂ ਨਹੀਂ ਕਿਸੇ ਜ਼ਿੰਮੇਵਾਰੀਆਂ ਵਿੱਚ ਪੈਣਾ, ਫਿਰ ਮੈਨੂੰ ਕਿਉਂ ਐਵੇਂ ਭਾਸ਼ਣ ਦੇਈ ਜਾਂਦੇ ਹੋ? ਵਿਆਹ ਵੀ ਤੁਸੀਂ ਹੀ ਕੀਤਾ ਤੇ ਜ਼ਿੰਮੇਵਾਰੀਆਂ ਵੀ ਤੁਸੀਂ ਹੀ ਨਿਭਾਓ। ਬਲਰਾਜ, ਫਿਰ ਆਹ ਬੱਚਾ ਕਰਨ ਦੀ ਕੀ ਲੋੜ ਸੀ? ਵਿਕਾਸ, ਮੈਂ ਨਹੀਂ ਕੋਈ ਬੱਚਾ ਕੀਤਾ, ਮੈਂ ਕਈ ਕੁੜੀਆਂ ਕੋਲ ਜਾਣਾ ਆ, ਮੈਂ ਸਾਰੀਆਂ ਦੀ ਜ਼ਿੰਮੇਵਾਰੀ ਚੁੱਕੀ ਫਿਰਾਂ ਤੇ ਫਿਰ ਬਾਹਰ ਨਿਕਲ ਜਾਂਦਾ ਆ। ਬਲਰਾਜ ਰੇਨੂ ਨੂੰ ਗੁੱਸੇ ਨਾਲ ਬੋਲਦਾ ਆ, ਕੀ ਲੋੜ ਸੀ ਤੈਨੂੰ ਬੇਗਾਨੀ ਧੀ ਦੀ ਜ਼ਿੰਦਗੀ ਬਰਬਾਦ ਕਰਨ ਦੀ? ਸੁਣ ਲਿਆ ਹੁਣ ਕੀ ਆਂਦਾ ਏ? ਪਾਪ ਕੀਤਾ ਏ ਤੂੰ, ਰੱਬ ਤੈਨੂੰ ਕਦੇ ਮਾਫ ਨਹੀਂ ਕਰੇਗਾ। ਰੇਨੂ, ਵਿਆਹ ਤੋਂ ਪਹਿਲਾਂ ਸਾਰੇ ਹੀ ਮੁੰਡੇ ਇਸ ਤਰ੍ਹਾਂ ਕਰਦੇ ਹੁੰਦੇ ਨੇ, ਹੁਣ ਇਸ ਨੂੰ ਚਾਹੀਦਾ ਆਪਣੇ ਬੰਦੇ ਨੂੰ ਬਸ ਵਿੱਚ ਰੱਖੇ। ਬਲਰਾਜ, ਤੇਰੀ ਘਟੀਆ ਸੋਚ ਕਰਕੇ ਹੀ ਤੇਰੇ ਬੱਚੇ ਵੀ ਤੇਰੇ ਵਰਗੇ ਹਨ, ਉਹਨਾਂ ਨੂੰ ਵਿਗਾੜਨ ਲਈ ਤੂੰ ਹੀ ਜ਼ਿੰਮੇਵਾਰ ਆ। ਮੇਰੇ ਪਿਆਰ ਦਾ ਤੂੰ ਨਾਜਾਇਜ਼ ਫਾਇਦਾ ਉਠਾਇਆ। ਮੈਂ ਤੇਰੇ ਤੋਂ ਪੈਸੇ ਦਾ ਹਿਸਾਬ ਨਹੀਂ ਪੁੱਛਿਆ ਤਾਂ ਤੂੰ ਬੱਚਿਆਂ ਨੂੰ ਖੁੱਲੇ ਪੈਸੇ ਦੇ ਬੱਚੇ ਹੀ ਵਿਗਾੜ ਦਿੱਤੇ। ਰੇਨੂ, ਕੋਈ ਨਹੀਂ ਵਿਗੜੇ ਮੇਰੇ ਬੱਚੇ, ਤੂੰ ਧੱਕੇ ਨਾਲ ਹੀ ਰੌਲਾ ਪਾ ਲੋਕਾਂ ਨੂੰ ਸੁਣਾਈ ਜਾ, ਸਾਡੇ ਬੱਚੇ ਵਿਗੜੇ ਹਨ। ਲੋਕ ਆਪਣੇ ਬੱਚਿਆਂ ਦੇ ਪਰਦੇ ਪਾਉਂਦੇ ਹਨ, ਤੂੰ ਭੰਡਦਾ ਹੈ। ਬਲਰਾਜ ਬਿਨਾਂ ਰੋਟੀ ਖਾਧੇ ਹੀ ਦੁਕਾਨ ਤੇ ਚਲਾ ਜਾਂਦਾ ਹੈ। ਸ਼ੀਲਾ, ਬੀਬੀ ਰੋਟੀ ਤਾਂ ਦੇ ਦੇ ਬਾਬੂ ਜੀ ਨੂੰ। ਰੇਨੂ, ਉੱਥੇ ਜਾ ਕੇ ਖਾ ਲੈਣਾ ਉਹਨਾਂ ਨੇ ਕੁਝ, ਭੁੱਖਾ ਨਹੀਂ ਬੈਠਾ ਰਹਿਣ ਲੱਗਾ। ਵਿਮੀ ਇਹਨਾਂ ਗੱਲਾਂ ਤੋਂ ਬਹੁਤ ਪਰੇਸ਼ਾਨ ਹੋ ਜਾਂਦੀ ਆ ਕਿ ਉਹ ਕਿਹੜੀ ਘੁੰਮਣ ਘੇਰੀ ਵਿੱਚ ਫਸ ਗਈ ਆ। ਮੈਂ ਕੀ ਕਰਾਂ, ਮਰ ਜਾਣ ਨੂੰ ਦਿਲ ਕਰਦਾ ਮੇਰਾ, ਪਰ ਇਸ ਨੰਨੀ ਜਾਨ ਦਾ ਕੀ ਕਸੂਰ ਆ, ਇਸ ਲਈ ਮੈਨੂੰ ਜੀਣਾ ਪੈਣਾ ਆ। ਸ਼ੀਲਾ ਉਸ ਲਈ ਰੋਟੀ ਲੈ ਕੇ ਆਈ ਤਾਂ ਕਹਿੰਦੀ, ਵਿਮੀ ਪੁੱਤ ਤੂੰ ਪਰੇਸ਼ਾਨ ਲੱਗ ਰਹੀ ਆ, ਪਰੇਸ਼ਾਨ ਨਾ ਹੋ ਧੀਏ, ਰੱਬ ਤੇ ਭਰੋਸਾ ਕਰ, ਆਪਣੇ ਪਤੀ ਨੂੰ ਇਸ ਦਲਦਲ ਵਿੱਚੋਂ ਤੂੰ ਹੀ ਕੱਢ ਸਕਦੀ ਆ। ਇੱਕ ਪਤਨੀ ਆਪਣੇ ਪਿਆਰ ਨਾਲ ਪਤੀ ਨੂੰ ਮੌਤ ਦੇ ਮੂੰਹ ਵਿੱਚੋਂ ਕੱਢ ਲਿਆਉਂਦੀ ਆ, ਇਹ ਤਾਂ ਨਸ਼ਿਆਂ ਵਿੱਚ ਫਸਿਆ ਹੋਇਆ ਆ, ਉਸ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਤੂੰ ਕੱਢ ਸਕਦੀ ਆ। ਵਿਮੀ, ਆਂਟੀ ਜੀ ਉਹ ਤਾਂ ਮੇਰੀ ਗੱਲ ਵੀ ਨਹੀਂ ਸੁਣਦੀ, ਮੈਂ ਕਿਵੇਂ ਉਸ ਨੂੰ ਇਸ ਦਲਦਲ ਵਿੱਚੋਂ ਕੱਢ ਸਕਦੀ ਹਾਂ? ਸ਼ੀਲਾ, ਵਿਮੀ ਪੁੱਤ, ਇੱਕ ਔਰਤ ਦੇ ਪਿਆਰ ਵਿੱਚ ਬਹੁਤ ਤਾਕਤ ਹੁੰਦੀ ਆ, ਉਹ ਆਪਣੇ ਪਿਆਰ ਨਾਲ ਕੁਝ ਵੀ ਕਰ ਸਕਦੀ ਆ, ਤੂੰ ਵੀ ਆਪਣੇ ਪਿਆਰ ਨਾਲ ਆਪਣੇ ਪਤੀ ਨੂੰ ਬਚਾ ਸਕਦੀ ਆ। ਰੇਨੂ, ਸ਼ੀਲਾ ਤੈਨੂੰ ਕੰਮ ਕਰਨ ਦੇ ਪੈਸੇ ਦੇਣੇ ਹਨ, ਗੱਲਾਂ ਕਰਨ ਦੇ ਨਹੀਂ, ਕੰਮ ਕਰ ਬਾਹਰ ਆ ਕੇ। ਸ਼ੀਲਾ, ਬੀਬੀ ਮੈਂ ਤਾਂ ਵਿਮੀ ਨੂੰ ਰੋਟੀ ਖਾਣ ਲਈ ਕਹਿ ਰਹੀ ਸੀ ਕਿ ਇਹੋ ਜਿਹੀ ਹਾਲਤ ਵਿੱਚ ਕੁਝ ਖਾਵੇਗੀ ਤਾਂ ਹੀ ਬੱਚਾ ਠੀਕ ਰਹੇਗਾ।
ਰੇਨੂ, ਚੱਲ ਤੂੰ ਆਪਣੇ ਕੰਮ ਤੱਕ ਮਤਲਬ ਰੱਖ। ਸ਼ੀਲਾ ਰਸੋਈ ਵਿੱਚ ਜਾ ਕੇ ਕੰਮ ਕਰਨ ਲੱਗ ਜਾਂਦੀ ਆ। ਵਿਮੀ ਸੋਚਦੀ ਆ ਕਿ ਆਪਣੇ ਬੱਚੇ ਦੀ ਖਾਤਰ ਹੀ ਵਿਕਾਸ ਨੂੰ ਨਸ਼ੇ ਦੀ ਇਸ ਦਲਦਲ ਵਿੱਚੋਂ ਕੱਢੇਗੀ। ਜਦੋਂ ਵਿਕਾਸ ਘਰ ਆਉਂਦਾ ਹੈ ਤਾਂ ਉਹ ਉਸਦੇ ਕੋਲ ਹੀ ਰਹਿੰਦੀ ਆ, ਕਿਉਂਕਿ ਕੰਮ ਹੁਣ ਸ਼ੀਲਾ ਕਰ ਲੈਂਦੀ ਆ। ਉਹ ਵਿਕਾਸ ਦੇ ਨਾਲ ਹੀ ਰੋਟੀ ਖਾਂਦੀ ਆ, ਪਰ ਵਿਕਾਸ ਨੂੰ ਉਸਦੇ ਕੋਲ ਹੋਣ ਜਾਂ ਨਾ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ। ਅਕਤੂਬਰ ਵਿੱਚ ਕਰਵਾ ਚੌਥ ਦਾ ਵਰਤ ਆ ਰਿਹਾ ਸੀ। ਵਿਮੀ ਕਰਵਾ ਚੌਥ ਦੀ ਤਿਆਰੀ ਕਰਦੀ ਆ। ਵਰਤ ਤੋਂ ਇੱਕ ਦਿਨ ਪਹਿਲਾਂ ਹੀ ਉਹ ਵਿਕਾਸ ਦੇ ਕੱਪੜੇ ਪ੍ਰੈਸ ਕਰਦੀ ਆ। ਵਿਕਾਸ ਨੂੰ ਕਹਿੰਦੀ ਆ ਕਿ ਮੈਂ ਮਹਿੰਦੀ ਲਵਾਉਣ ਜਾਣਾ ਆ, ਮੈਨੂੰ ਨਾਲ ਲਿਜਾ ਕੇ ਮਹਿੰਦੀ ਲਗਵਾ ਲਿਓ। ਵਿਕਾਸ ਇਹ ਗੱਲ ਸੁਣਦਿਆਂ ਹੀ ਭੜਕ ਗਿਆ। ਮਹਿੰਦੀ ਲਾਉਣੀ ਆ ਤੂੰ, ਲਿਆ ਮੈਂ ਲਾਉਣਾ ਤੇਰੇ ਹੱਥਾਂ ਤੇ ਮਹਿੰਦੀ। ਉਸ ਦਾ ਹੱਥ ਫੜ ਗਰਮ ਪ੍ਰੈਸ ਉਸ ਦੇ ਹੱਥ ਉੱਪਰ ਲਾ ਦਿੱਤੀ। ਵਿਮੀ ਦਾ ਹੱਥ ਸੜਨ ਨਾਲ ਉਸ ਦੀਆਂ ਚੀਕਾਂ ਨਿਕਲ ਗਈਆਂ। ਵਿਮੀ ਦੀਆਂ ਚੀਕਾਂ ਸੁਣ ਸਾਰੇ ਅੰਦਰ ਭੱਜੇ ਆਏ। ਬਲਰਾਜ, ਵਿਮੀ ਪੁੱਤਰ ਕੀ ਹੋਇਆ? ਵਿਮੀ, ਕੁਝ ਨਹੀਂ ਪਾਪਾ ਜੀ, ਪ੍ਰੈਸ ਨੂੰ ਹੱਥ ਲੱਗ ਗਿਆ ਸੀ ਮੇਰਾ, ਥੋੜਾ ਜਲ ਗਿਆ ਹੈ। ਸ਼ੀਲਾ, ਹਾਏ ਕਿੰਨਾ ਜਲ ਗਿਆ ਇਹ ਹੱਥ। ਵਿਮੀ ਪੁੱਤ। ਰੇਨੂ, ਕੰਮ ਕਰਨ ਦੀ ਅਕਲ ਸਿੱਖੀ ਹੁੰਦੀ ਤਾਂ ਕੰਮ ਕਰਨਾ ਆਉਂਦਾ, ਬਹਿ ਗਈ ਹੱਥ ਸਾੜ ਕੇ। ਬਲਰਾਜ, ਵਿਕਾਸ ਦਵਾਈ ਲੈ ਕੇ ਆ ਵਿਮੀ ਦੀ, ਹੱਥ ਕਿੰਨਾ ਸੜ ਗਿਆ ਹੈ। ਵਿਕਾਸ, ਮੈਂ ਤਾਂ ਚੱਲਿਆ ਹਾਂ, ਆਪ ਹੀ ਲਿਆ ਦਿਓ, ਤੇ ਕੱਪੜਾ ਪਾ ਬਾਹਰ ਨਿਕਲ ਗਿਆ। ਬਲਰਾਜ ਵਿਮੀ ਨੂੰ ਨਾਲ ਲੈ ਕੇ ਦਵਾਈ ਲੈਣ ਡਾਕਟਰ ਕੋਲ ਗਿਆ। ਡਾਕਟਰ, ਐਵੇਂ ਕਿਵੇਂ ਤੂੰ ਪ੍ਰੈਸ ਉੱਤੇ ਸਾਰਾ ਹੱਥ ਲਾ ਲਿਆ, ਪੂਰਾ ਹੱਥ ਜਲ ਗਿਆ, ਜਿਵੇਂ ਹੱਥ ਉੱਤੇ ਸਿੱਧੀ ਪ੍ਰੈਸ ਲਾ ਦਿੱਤੀ ਹੋਵੇ। ਵਿਮੀ ਕੁਝ ਨਾ ਬੋਲੇ, ਬਸ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਹੱਥ ਤੇ ਡਿੱਗ ਪਏ। ਡਾਕਟਰ ਨੇ ਹੱਥ ਤੇ ਲਾਉਣ ਨੂੰ ਦਵਾਈ ਦੇ ਦਿੱਤੀ ਤੇ ਕਿਹਾ ਕਿ ਪ੍ਰੈਗਨੈਂਸੀ ਕਰਕੇ ਉਹ ਤੇਜ਼ ਦਵਾਈ ਵੀ ਨਹੀਂ ਦੇ ਸਕਦੀ। ਦਵਾਈ ਦਵਾ ਕੇ ਬਲਰਾਜ ਵਿਮੀ ਨੂੰ ਘਰ ਛੱਡ ਦੁਕਾਨ ਤੇ ਚਲਾ ਗਿਆ। ਸ਼ੀਲਾ, ਵਿਮੀ ਪੁੱਤ ਲੈ ਆਈ ਦਵਾਈ, ਵਿਖਾਈ ਹੱਥ। ਵਿਮੀ ਦਾ ਹੱਥ ਦਵਾਈ ਲਾਉਣ ਨਾਲ ਕੁਝ ਠੀਕ ਹੋਇਆ ਸੀ। ਵਿਮੀ ਸ਼ੀਲਾ ਨੂੰ ਕਹਿੰਦੀ, ਹਾਂਜੀ ਆਂਟੀ ਜੀ, ਹੁਣ ਕੁਝ ਜਲਨ ਘੱਟ ਹੋਈ ਆ। ਵਿਮੀ ਸੋਚਦੀ ਆ ਕਿ ਮੈਂ ਨਾ ਹੀ ਕਹਿੰਦੀ ਮਹਿੰਦੀ ਲਵਾਉਣ ਲਈ, ਮੈਂ ਤਾਂ ਬਸ ਸੋਚਿਆ ਕਿ ਵਿਕਾਸ ਦੇ ਨਾਲ ਜਾਵਾਂਗੀ ਤਾਂ ਉਸ ਨਾਲ ਥੋੜਾ ਟਾਈਮ ਬਿਤਾ ਸਕਾਂਗੀ, ਪਰ ਇਹ ਤਾਂ ਸਭ ਤਾਂ ਉਲਟਾ ਹੋ ਗਿਆ, ਉਸ ਦਾ ਰੋਣਾ ਨਿਕਲ ਗਿਆ। ਸ਼ੀਲਾ, ਵਿਮੀ ਪੁੱਤ ਮੈਂ ਸਮਝ ਸਕਦੀ ਹਾਂ ਕੀ ਬੀਤ ਰਹੀ ਹੈ ਤੇਰੇ ਦਿਲ ਤੇ। ਜਦੋਂ ਪਤੀ ਨੂੰ ਦੁੱਖ ਤਕਲੀਫ ਨਾਲ ਕੋਈ ਫਰਕ ਨਹੀਂ ਪੈਂਦਾ ਤਾਂ ਪਤਨੀ ਦੀ ਜੋ ਹਾਲਤ ਹੁੰਦੀ ਆ, ਮੈਂ ਸਮਝ ਸਕਦੀ ਹਾਂ। ਰੇਨੂ, ਸ਼ੀਲਾ ਸਾਰਾ ਕੰਮ ਪਿਆ, ਕੁਝ ਨਹੀਂ ਹੋਇਆ ਇਹਨੂੰ, ਕੰਮ ਕਰ ਤੂੰ ਆਪਣਾ। ਸ਼ੀਲਾ, ਜੀ ਬੇਬੀ ਕਰਦੀ ਹਾਂ, ਤੇ ਉਹ ਕੰਮ ਕਰਨ ਲੱਗਦੀ ਆ। ਸ਼ਾਮ ਨੂੰ ਅਸ਼ੋਕ ਤੇ ਨੀਨਾ ਵਿਮੀ ਦਾ ਵਰਤ ਲੈ ਕੇ ਆਏ ਤਾਂ ਰੇਨੂ ਉਹਨਾਂ ਨੂੰ ਅੱਗੋਂ ਬੜੇ ਪਿਆਰ ਨਾਲ ਮਿਲੀ। ਵਿਮੀ ਉਹਨਾਂ ਨੂੰ ਮਿਲੀ ਤਾਂ ਅਸ਼ੋਕ ਵਿਮੀ ਦਾ ਹੱਥ ਵੇਖ ਕੇ ਕਹਿੰਦਾ, ਇਹ ਕੀ ਹੋਇਆ ਵਿਮੀ, ਹੱਥ ਕਿਵੇਂ ਸੜ ਗਿਆ ਤੇਰਾ?
ਵਿਮੀ, ਕੁਝ ਨਹੀਂ ਪਾਪਾ, ਕੱਪੜੇ ਪ੍ਰੈਸ ਕਰਦੀ ਸੀ ਤਾਂ ਪ੍ਰੈਸ ਹੱਥ ਤੇ ਲੱਗ ਗਈ। ਰੇਨੂ, ਕੰਮ ਧਿਆਨ ਨਾਲ ਨਹੀਂ ਕਰਦੀ, ਸਵੇਰੇ ਹੱਥ ਸਾੜ ਕੇ ਬਹਿ ਗਈ। ਵਿਕਾਸ ਦਵਾਈ ਦਵਾ ਕੇ ਫਿਰ ਦੁਕਾਨ ਤੇ ਗਿਆ। ਦੂਜੇ ਕੰਮਾਂ ਨੂੰ ਤਾਂ ਮੈਂ ਸ਼ੀਲਾ ਨੂੰ ਲਾਇਆ ਹੈ ਕਿ ਇਹ ਔਖੀ ਨਾ ਹੋਵੇ। ਨੀਨਾ, ਕੀ ਗੱਲ ਵਿਮੀ, ਕੰਮ ਧਿਆਨ ਨਾਲ ਕਰਿਆ ਕਰ, ਅੱਗੇ ਤੋਂ ਕੋਈ ਉਲਾਂਭਾ ਨਹੀਂ ਹੋਣਾ ਚਾਹੀਦਾ। ਵਿਮੀ ਸਭ ਕੁਝ ਚੁੱਪਚਾਪ ਸੁਣਦੀ ਰਹੀ ਕਿ ਕਿਵੇਂ ਐਕਟਿੰਗ ਕਰ ਰਹੀ ਹੈ ਉਸਦੀ ਸੱਸ ਤੇ ਮੰਮੀ ਮੈਨੂੰ ਬਿਨਾਂ ਕੁਝ ਪੁੱਛੇ ਹੀ ਮੇਰੀ ਗਲਤੀ ਕੱਢ ਰਹੀ ਆ, ਪਰ ਉਹ ਕਿਸੇ ਨਾਲ ਕੁਝ ਵੀ ਨਹੀਂ ਬੋਲਦੀ। ਵਰਤ ਦਾ ਸਮਾਨ ਵਿਮੀ ਨੂੰ ਦੇ ਕੇ ਚਾਹ ਪਾਣੀ ਪੀ ਕੇ ਵਿਮੀ ਦੇ ਮੰਮੀ ਪਾਪਾ ਚਲੇ ਗਏ। ਰੇਨੂ, ਸਵੇਰੇ ਤੜਕੇ ਉੱਠ ਕੇ ਸਿਰ ਨਹਾ ਲਵੀਂ, ਵਰਤ ਰੱਖਣਾ ਹੈ, ਤਾਰਿਆਂ ਦੀ ਛਾਵੇਂ ਹੀ ਰੱਖਣਾ ਹੁੰਦਾ। ਮੇਰੇ ਲਈ ਵੀ ਬਣਾ ਲਈ ਕੁਝ ਖਾਣ ਨੂੰ, ਸ਼ੀਲਾ ਨੇ ਤਾਂ ਲੇਟ ਆਉਣਾ ਹੈ। ਵਿਮੀ, ਜੀ ਮੰਮੀ ਜੀ, ਕੀ ਬਣਾਉਣਾ ਹੈ ਖਾਣ ਨੂੰ? ਰੇਨੂ, ਤੇਰੀ ਮਾਂ ਵੀ ਵਰਤ ਰੱਖਦੀ ਸੀ, ਤੈਨੂੰ ਪਤਾ ਨਹੀਂ ਕੀ ਬਣਾਉਂਦੇ ਹਨ, ਤੇ ਬਾਹਰ ਚਲੀ ਜਾਂਦੀ ਆ। ਸ਼ੀਲਾ ਰੇਨੂ ਦੀਆਂ ਗੱਲਾਂ ਸੁਣ ਰਹੀ ਸੀ। ਰੇਨੂ ਦੇ ਜਾਣ ਤੋਂ ਬਾਅਦ ਅੰਦਰ ਆ ਕੇ ਵਿਮੀ ਨੂੰ ਦੱਸਿਆ ਕਿ ਸਵੇਰੇ ਪੰਜ ਵਜੇ ਤੋਂ ਪਹਿਲਾਂ ਉੱਠ ਕੇ ਫੇਨੀਆਂ ਤੇ ਮਿੱਠੀਆਂ ਰੋਟੀਆਂ ਬਣਾ ਲਈ, ਅਲਾਰਮ ਲਗਾ ਲਈ, ਉਂਝ ਜਾਗ ਨਹੀਂ ਖੁੱਲਦੀ। ਵਿਮੀ, ਆਂਟੀ ਜੀ, ਇਹ ਗੱਲ ਮੈਨੂੰ ਮੰਮੀ ਜੀ ਵੀ ਸਮਝਾ ਸਕਦੇ ਸੀ, ਸੱਸਾਂ ਇਸ ਤਰ੍ਹਾਂ ਕਿਉਂ ਕਰਦੀਆਂ ਹਨ? ਤੁਸੀਂ ਮੇਰੀ ਮਾਂ ਤੋਂ ਵੀ ਚੰਗੇ ਹੋ, ਹਮੇਸ਼ਾ ਮੈਨੂੰ ਐਵੇਂ ਹੀ ਮਾਂ ਵਰਗਾ ਪਿਆਰ ਦਿੰਦੇ ਰਹਿਣਾ। ਤੇ ਵਿਮੀ ਉਸਦੇ ਗਲ ਦੁਆਲੇ ਬਾਹਾਂ ਪਾ ਕੇ ਰੋਣ ਲੱਗ ਪਈ। ਸ਼ੀਲਾ, ਨਾ ਪੁੱਤ, ਰੋਇਆ ਨਾ ਕਰ, ਬੱਚੇ ਲਈ ਚੰਗਾ ਨਹੀਂ ਹੁੰਦਾ, ਹੱਸਦੀ ਰਿਹਾ ਕਰ ਹਮੇਸ਼ਾ। ਵਿਮੀ, ਆਂਟੀ ਜੀ, ਹੱਸਾਂ ਕਿਵੇਂ, ਕੋਈ ਹੱਸਣ ਦੇਵੇ ਤਾਂ ਹੱਸਦੀ ਰਹਾਂ। ਸ਼ੀਲਾ, ਤੂੰ ਆਪਣੇ ਮੰਮੀ ਪਾਪਾ ਨਾਲ ਗੱਲ ਕਰਨੀ ਸੀ ਕਿ ਸਾਰੇ ਕਿਵੇਂ ਦਾ ਵਿਹਾਰ ਕਰਦੇ ਹਨ ਤੇਰੇ ਨਾਲ। ਉਹਨਾਂ ਨੂੰ ਦੱਸੇਂਗੀ ਤਾਂ ਹੀ ਉਹ ਕੁਝ ਕਹਿਣਗੇ ਇਹਨਾਂ ਨੂੰ। ਐਵੇਂ ਤਾਂ ਇਹਨਾਂ ਦਾ ਸਗੋਂ ਹੌਸਲਾ ਵਧਦਾ ਜਾ ਰਿਹਾ ਕਿ ਸਾਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ ਹੈ। ਵਿਮੀ, ਆਂਟੀ ਜੀ, ਜੇ ਮੰਮੀ ਪਾਪਾ ਨੂੰ ਦੱਸਾਂਗੀ ਤਾਂ ਉਹ ਵੀ ਪਰੇਸ਼ਾਨ ਹੋਣਗੇ, ਫਿਰ ਰੌਲਾ ਤੇ ਪੰਚਾਇਤਾਂ ਨਿਕਲਣਾ ਕੀ ਆ ਵਿੱਚੋਂ, ਜੋ ਮੇਰੀ ਕਿਸਮਤ ਸੀ ਮਿਲ ਗਏ। ਵਿਮੀ ਸੋਚਦੀ ਆ ਕਿ ਜੇ ਮੇਰੇ ਮਾਂ-ਬਾਪ ਮੇਰੀ ਗੱਲ ਸੁਣਦੇ ਹੁੰਦੇ ਤਾਂ ਮੇਰਾ ਵਿਆਹ ਇੱਥੇ ਹੁੰਦਾ ਹੀ ਨਾ। ਸ਼ੀਲਾ, ਵਿਮੀ, ਤੂੰ ਛੋਟੀ ਉਮਰ ਵਿੱਚ ਹੀ ਇੰਨੀਆਂ ਸਿਆਣੀਆਂ ਗੱਲਾਂ ਕਿੱਥੋਂ ਸਿੱਖ ਗਈਆਂ, ਪਰ ਤੇਰੀ ਕਦਰ ਨਹੀਂ ਹੈ ਕਿਸੇ ਨੂੰ। ਮੈਂ ਕੰਮ ਨਿਬੇੜ ਲਵਾਂ ਹੁਣੇ, ਬੀਬੀ ਜੀ ਨੇ ਰੌਲਾ ਪਾ ਲੈਣਾ ਆ। ਤੇ ਸ਼ੀਲਾ ਰਸੋਈ ਵਿੱਚ ਚਲੀ ਗਈ। ਵਿਮੀ ਵਰਤ ਦਾ ਸਮਾਨ ਵੇਖਦੀ ਆ ਜੋ ਉਸਦੇ ਮੰਮੀ ਪਾਪਾ ਲੈ ਕੇ ਆਏ ਸਨ। ਉਸਦੀ ਮੰਮੀ ਉਸ ਦਾ ਲਾਲ ਰੰਗ ਦਾ ਸੂਟ ਸਿਲਾ ਕੇ ਲਿਆਈ ਸੀ। ਬਾਕੀ ਸਾਰਾ ਸੁਹਾਗਣਾ ਵਾਲਾ ਸਮਾਨ, ਸੱਸ ਸਹੁਰੇ ਦੇ ਕੱਪੜੇ, ਸਭ ਕੁਝ ਸੀ। ਉਹ ਆਪਣੀ ਧੀ ਦੀਆਂ ਖੁਸ਼ੀਆਂ ਦਿੱਤੇ ਜਾਣ ਵਾਲੇ ਸਮਾਨ ਵਿੱਚ ਵੇਖਦੇ ਹਨ ਕਿ ਸ਼ਾਇਦ ਅਸੀਂ ਧੀ ਨੂੰ ਜ਼ਿਆਦਾ ਦੇਵਾਂਗੇ ਤਾਂ ਉਸਦੇ ਸਹੁਰੇ ਵਾਲੇ ਖੁਸ਼ ਹੋਣਗੇ। ਇਹ ਨਹੀਂ ਸੋਚਦੇ ਕਿ ਧੀ ਦੀਆਂ ਖੁਸ਼ੀਆਂ ਲਈ ਚੰਗੇ ਵਰ ਤੇ ਚੰਗੇ ਪਰਿਵਾਰ ਦੀ ਲੋੜ ਹੁੰਦੀ ਆ, ਜੋ ਬਿਨਾਂ ਕੁਝ ਲੈਣ ਦੇਣ ਤੋਂ ਵੀ ਨੂੰਹ ਨੂੰ ਖੁਸ਼ ਰੱਖਦੇ ਹਨ ਤੇ ਨੂੰਹ ਨੂੰ ਧੀ ਹੀ ਸਮਝਦੇ ਹਨ।
ਸ਼ੀਲਾ ਛੇਤੀ ਛੇਤੀ ਕੰਮ ਖਤਮ ਕਰ ਜਾਣ ਲੱਗੀ। ਵਿਮੀ ਨੂੰ ਕਹਿੰਦੀ ਕਿ ਮੈਂ ਵੀ ਵਰਤ ਦੀ ਤਿਆਰੀ ਕਰਨੀ ਆ, ਰੋਟੀ ਬਣੀ ਹੋਈ ਆ, ਭਾਂਡੇ ਮੈਂ ਸਵੇਰੇ ਆ ਕੇ ਧੋ ਲਵਾਂਗੀ। ਰੇਨੂ ਵੀ ਸ਼ੀਲਾ ਦੇ ਜਾਣ ਤੋਂ ਬਾਅਦ ਹੀ ਆਈ ਤੇ ਆਪਣੇ ਹੱਥਾਂ ਤੇ ਮਹਿੰਦੀ ਲਵਾ ਕੇ ਆਈ, ਨਾਲੇ ਆਪਣੇ ਲਈ ਚੂੜੀਆਂ ਵਗੈਰਾ ਲੈ ਕੇ ਆਈ। ਵਿਮੀ ਨੂੰ ਵਿਖਾਉਂਦੀ ਹੋਈ ਕਹਿੰਦੀ, ਤੇਰੇ ਲਈ ਤੇਰੀ ਮੰਮੀ ਲੈ ਹੀ ਆਈ ਹੋਣੀ ਹੈ, ਮੈਂ ਤੇਰੀਆਂ ਤਾਂ ਨਹੀਂ ਲੈ ਕੇ ਆਈ, ਉਹ ਤਾਂ ਤੁਹਾਡੇ ਲਈ ਵੀ ਲੈ ਕੇ ਆਈ ਸੀ। ਆ ਲਓ, ਆ ਕੱਪੜੇ ਤੇ ਸਮਾਨ ਤੁਹਾਡਾ ਹੈ। ਰੇਨੂ ਨੂੰ ਦਿੰਦੀ ਆ, ਮੇਰੇ ਹੱਥਾਂ ਤੇ ਮਹਿੰਦੀ ਲੱਗੀ ਆ, ਤੂੰ ਸਾਡੇ ਕਮਰੇ ਵਿੱਚ ਰੱਖ ਆ। ਵਿਮੀ ਸਮਾਨ ਲੈ ਕੇ ਉਸੇ ਕਮਰੇ ਵਿੱਚ ਰੱਖ ਆਉਂਦੀ ਆ ਤੇ ਕਹਿੰਦੀ ਆ, ਮੰਮੀ ਜੀ ਰੋਟੀ ਲਿਆਵਾਂ? ਰੇਨੂ, ਸ਼ੀਲਾ ਕਿੱਥੇ ਆ? ਵਿਮੀ, ਰੋਟੀ ਬਣਾ ਕੇ ਘਰੇ ਚਲੇ ਗਏ ਸੀ, ਕਹਿੰਦੇ ਵਰਤ ਦੀ ਤਿਆਰੀ ਕਰਨੀ ਆ। ਰੇਨੂ, ਉਸਨੂੰ ਕਹਿਣਾ ਸੀ ਕਿ ਸਾਰਾ ਕੰਮ ਕਰਕੇ ਜਾ, ਕੀ ਚਲੇ ਗਏ ਲਈ ਆ ਕੰਮ ਵਾਲੀ ਆਹੋ, ਹੁਣ ਤੂੰ ਹੀ ਕਰੀਂ ਸਾਰਾ ਕੰਮ। ਵਿਮੀ ਨੇ ਸਾਰਿਆਂ ਨੂੰ ਰੋਟੀ ਖਵਾ ਭਾਂਡੇ ਧੋ ਦਿੱਤੇ, ਪਰ ਵਿਕਾਸ ਅਜੇ ਵੀ ਨਹੀਂ ਆਇਆ ਸੀ। ਪਰ ਅੱਜ ਉਹ ਦਸ ਵਜੇ ਹੀ ਘਰ ਆ ਗਿਆ। ਵਿਮੀ ਉਸ ਨੂੰ ਰੋਟੀ ਦੇ ਸਵੇਰ ਦੇ ਪੰਜ ਵਜੇ ਦਾ ਅਲਾਰਮ ਲਾ ਲਿਆ ਤਾਂ ਜੋ ਉਹ ਸਵੇਰੇ ਵੇਲੇ ਨਾਲ ਉੱਠ ਸਕੇ। ਵਿਮੀ ਬੈੱਡ ਤੇ ਪਈ ਤਾਂ ਵਿਕਾਸ ਤੇ ਅਜੇ ਜਾਗ ਰਿਹਾ ਸੀ। ਵਿਮੀ ਦਾ ਹੱਥ ਫੜ ਕੇ ਵੇਖਣ ਲੱਗਾ ਤੇ ਕਹਿੰਦਾ, ਵਿਮੀ ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਸੱਚ ਦੱਸਾਂ, ਸਵੇਰੇ ਸਵੇਰੇ ਮੈਨੂੰ ਨਸ਼ੇ ਦੀ ਤੋੜ ਲੱਗੀ ਹੁੰਦੀ ਆ। ਮੇਰਾ ਸਰੀਰ ਨਸ਼ਾ ਮੰਗਦਾ ਏ ਤੇ ਮੈਨੂੰ ਨਸ਼ੇ ਤੋਂ ਬਿਨਾਂ ਕੁਝ ਨਹੀਂ ਦਿਸਦਾ। ਮੈਨੂੰ ਇਹ ਹੁੰਦਾ ਕਿ ਮੈਂ ਛੇਤੀ ਘਰੋਂ ਜਾਵਾਂ ਤੇ ਜਾ ਕੇ ਨਸ਼ਾ ਕਰਾਂ। ਬਹੁਤ ਗੁੱਸਾ ਹੁੰਦਾ ਹੈ ਮੈਨੂੰ ਉਸ ਵੇਲੇ, ਇਸ ਕਰਕੇ ਸਭ ਹੋ ਗਿਆ। ਪਲੀਜ਼ ਮੈਨੂੰ ਮਾਫ ਕਰ ਦੇ, ਅੱਜ ਤੇਰੇ ਬਾਰੇ ਸੋਚ ਕੇ ਮੈਨੂੰ ਸਾਰਾ ਦਿਨ ਬਿਲਕੁਲ ਨਸ਼ਾ ਨਹੀਂ ਹੋਇਆ। ਵਿਮੀ, ਮੈਂ ਕੋਈ ਨਾਰਾਜ਼ ਥੋੜ੍ਹਾ ਹਾਂ, ਮਾਫੀ ਮੰਗਣ ਦੀ ਕੋਈ ਲੋੜ ਨਹੀਂ ਆ, ਪਰ ਤੁਸੀਂ ਇਹ ਨਸ਼ਾ ਕਿਉਂ ਕਰਦੇ ਹੋ? ਛੱਡ ਕਿਉਂ ਨਹੀਂ ਦਿੰਦੇ? ਕੀ ਮਿਲਦਾ ਹੈ ਨਸ਼ਾ ਕਰਕੇ? ਵਿਕਾਸ, ਨਹੀਂ ਛੱਡ ਸਕਦਾ, ਨਸ਼ਾ ਛੱਡਣ ਲਈ ਨਾ ਕਹੀਂ ਮੈਨੂੰ, ਬਹੁਤ ਗੁੱਸਾ ਆਉਂਦਾ ਹੈ ਮੈਨੂੰ, ਨਸ਼ੇ ਤੋਂ ਬਿਨਾਂ ਨਹੀਂ ਜੀ ਸਕਦਾ ਮੈਂ, ਬਹੁਤ ਸਰੂਰ ਜਿਹਾ ਆਉਂਦਾ ਹੈ ਨਸ਼ੇ ਨਾਲ ਸਰੀਰ ਨੂੰ। ਵਿਮੀ ਵਿਕਾਸ ਨੂੰ ਗੁੱਸੇ ਵਿੱਚ ਆਇਆ ਵੇਖ ਡਰ ਜਾਂਦੀ ਆ ਤੇ ਉਸ ਨੂੰ ਕਹਿੰਦੀ ਆ ਕਿ ਮੈਂ ਕੁਝ ਨਹੀਂ ਕਹਿੰਦੀ। ਉਹ ਇੰਨਾ ਸਮਝ ਗਈ ਕਿ ਵਿਕਾਸ ਬੁਰੀ ਤਰ੍ਹਾਂ ਨਸ਼ੇ ਦੀ ਜਕੜ ਵਿੱਚ ਆ ਚੁੱਕਾ ਹੈ, ਪਰ ਉਸ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਅੱਜ ਵਿਕਾਸ ਜਲਦੀ ਘਰ ਆ ਗਿਆ ਤੇ ਉਸਨੇ ਉਸ ਦੇ ਦਰਦ ਨੂੰ ਮਹਿਸੂਸ ਵੀ ਕੀਤਾ। ਉਹ ਆਪਣੇ ਦੂਜੇ ਹੱਥ ਨਾਲ ਵਿਕਾਸ ਦਾ ਹੱਥ ਫੜ ਕੇ ਸੋ ਗਈ। ਸਵੇਰੇ ਪੰਜ ਵਜੇ ਅਲਾਰਮ ਵੱਜਣ ਤੇ ਵਿਮੀ ਨੇ ਸਵੇਰੇ ਉੱਠ ਕੇ ਸਿਰ ਨਹਾ ਕੇ ਫਟਾਫਟ ਰਸੋਈ ਵਿੱਚ ਗਈ ਤਾਂ ਜੋ ਮੰਮੀ ਉਸ ਨੂੰ ਬੋਲਣ ਨਾ ਲੱਗ ਜਾਵੇ। ਉਹ ਇੱਕ ਹੱਥ ਨਾਲ ਹੀ ਫੈਨੀਆਂ ਬਣਾਉਣ ਲੱਗੀ, ਪਰ ਮਿੱਠੀ ਰੋਟੀ ਬਣਾਉਣ ਵੇਲੇ ਉਸ ਤੋਂ ਰੋਟੀ ਵੇਲੀ ਨਹੀਂ ਜਾ ਰਹੀ ਸੀ। ਸੜਿਆ ਹੋਇਆ ਹੱਥ ਬਹੁਤ ਦਰਦ ਕਰਦਾ ਸੀ। ਰੀਨੂ ਰਸੋਈ ਵਿੱਚ ਆਈ ਤਾਂ ਵਿਮੀ ਨੂੰ ਕਹਿੰਦੀ, ਅਜੇ ਤੱਕ ਤੇਰੇ ਤੋਂ ਰੋਟੀ ਨਹੀਂ ਬਣੀ? ਵਿਮੀ, ਬਸ ਬਣ ਗਈ ਮੰਮੀ ਜੀ। ਤੇ ਉਸਨੇ ਰੀਨੂ ਨੂੰ ਮਿੱਠੀ ਰੋਟੀ ਬਣਾ ਕੇ ਦਿੱਤੀ ਤੇ ਆਪ ਥੋੜੀਆਂ ਫੈਨੀਆਂ ਖਾ ਕੇ ਚਾਹ ਦਾ ਕੱਪ ਪੀ ਕੇ ਦਰਦ ਦੀ ਦਵਾਈ ਖਾ ਲਈ। ਰੀਨੂ ਸਾਰਾ ਕੁਝ ਖਾ ਕੇ ਤੇ ਚਾਹ ਦਾ ਕੱਪ ਪੀ ਫਿਰ ਜਾ ਕੇ ਸੋ ਗਈ। ਬਲਰਾਜ, ਭਗਵਾਨ ਨੇ ਵਰਤ ਰੱਖ ਕੇ ਸੌਂਦੇ ਨਹੀਂ, ਅੱਜ ਸਾਰਾ ਦਿਨ ਪਤੀ ਲਈ ਖਾਣ ਪੀਣ ਨੂੰ ਪਤਨੀ ਆਪ ਬਣਾਉਂਦੀ ਆ, ਤਾਂ ਹੀ ਵਰਤ ਸਫਲ ਮੰਨਿਆ ਜਾਂਦਾ ਆ। ਰੀਨੂ, ਮੈਨੂੰ ਆਰਾਮ ਨਾਲ ਸੌਣ ਦਿਓ, ਕੰਮ ਕਰਕੇ ਮੈਨੂੰ ਭੁੱਖ ਲੱਗ ਜਾਣੀ ਆ। ਸ਼ੀਲਾ ਆ ਕੇ ਰੋਟੀ ਬਣਾਉਂਦੀ ਆ। ਬਲਰਾਜ, ਕਿਉਂ ਸ਼ੀਲਾ ਨੂੰ ਕੰਮ ਕਰਕੇ ਭੁੱਖ ਨਹੀਂ ਲੱਗਣੀ? ਉਹ ਕਿਹੜਾ ਪੱਥਰ ਦੀ ਬਣੀ ਹੋਈ ਆ? ਰੀਨੂ, ਉਸ ਨੂੰ ਆਦਤ ਆ ਕੰਮ ਕਰਨ ਦੀ। ਬਲਰਾਜ, ਤੇਰਾ ਵੀ ਕੁਝ ਨਹੀਂ ਹੋ ਸਕਦਾ, ਨਾ ਤੂੰ ਬਦਲਣੇ ਨਾ ਤੇਰੇ ਮੁੰਡਿਆਂ ਨੇ। ਵਿਮੀ ਕਮਰੇ ਵਿੱਚ ਗਈ ਤਾਂ ਵਿਕਾਸ ਅਜੇ ਸੁੱਤਾ ਹੋਇਆ ਸੀ। ਉਹ ਜਾ ਕੇ ਬੈੱਡ ਤੇ ਲੰਮੇ ਪੈ ਗਈ ਤੇ ਵਿਕਾਸ ਦਾ ਹੱਥ ਆਪਣੇ ਹੱਥ ਵਿੱਚ ਫੜ ਲਿਆ। ਉਸ ਦੇ ਮੂੰਹ ਵੱਲ ਵੇਖਦੀ ਆ ਕਿ ਕਿੰਨਾ ਸੋਹਣਾ ਲੱਗਦਾ ਆ, ਪਰ ਕਿਹੜੇ ਕੰਮਾਂ ਵਿੱਚ ਪੈ ਕੇ ਆਪਣੀ ਜਵਾਨੀ ਗਾਲ ਰਿਹਾ ਆ। ਪਰ ਅੱਜ ਵਿਕਾਸ ਦਾ ਚਿਹਰਾ ਬੜਾ ਸ਼ਾਂਤ ਲੱਗ ਰਿਹਾ ਸੀ। ਵਿਮੀ ਦੇ ਨਾਲ ਪੈਣ ਕਰਕੇ ਵਿਕਾਸ ਦੀ ਜਾਗ ਖੁੱਲੀ ਤਾਂ ਵਿਮੀ ਨੂੰ ਕੋਲ ਪਏ ਵੇਖ ਕਹਿੰਦਾ, ਤੂੰ ਅੱਜ ਵਰਤ ਰੱਖਿਆ ਆ? ਵਿਮੀ, ਹਾਂਜੀ, ਉਹ ਤਾਂ ਰੱਖਣਾ ਹੀ ਸੀ। ਵਿਕਾਸ, ਕਿਸ ਲਈ ਰੱਖਿਆ ਵਰਤ? ਵਿਮੀ, ਤੁਹਾਡੀ ਲੰਬੀ ਉਮਰ ਲਈ ਰੱਖਿਆ ਆ। ਵਿਕਾਸ, ਮੈਂ ਤੇਰਾ ਹੱਥ ਸਾੜ ਦਿੱਤਾ ਤੇ ਤੂੰ ਮੇਰੇ ਵਾਸਤੇ ਵਰਤ ਰੱਖਿਆ? ਇਹ ਤਾਂ ਕੋਈ ਗੱਲ ਨਾ ਬਣੀ। ਮੇਰੀ ਉਮਰ ਲੰਬੀ ਕਰਕੇ ਤੈਨੂੰ ਕੀ ਮਿਲਣਾ? ਤੂੰ ਮੈਨੂੰ ਕਹਿ ਕੇ ਛੇਤੀ ਮਰਾਂ, ਤੇਰੀ ਜਾਨ ਛੁੱਟੇ। ਵਿਮੀ ਨੇ ਵਿਕਾਸ ਦੇ ਮੂੰਹ ਤੇ ਹੱਥ ਰੱਖ ਦਿੱਤਾ। ਇੰਜ ਨਹੀਂ ਬੋਲਦੇ, ਔਰਤ ਸੁਹਾਗਣ ਹੀ ਮਰੇ ਤਾਂ ਚੰਗੇ ਕਰਮਾਂ ਵਾਲੀ ਹੁੰਦੀ ਆ। ਵਿਕਾਸ ਬਾਥਰੂਮ ਵਿੱਚ ਨਹਾਉਣ ਚਲਾ ਗਿਆ ਤੇ ਵਿਮੀ ਨੇ ਉਸਦੇ ਤੇ ਬਲਰਾਜ ਦੇ ਕੱਪੜੇ ਪ੍ਰੈਸ ਕਰ ਦਿੱਤੇ। ਕੱਪੜੇ ਪ੍ਰੈਸ ਕਰਕੇ ਬਲਰਾਜ ਨੂੰ ਦੇਣ ਗਈ ਤਾਂ ਉਹ ਕਹਿੰਦਾ, ਵਿਮੀ ਬੇਟਾ, ਤੇਰਾ ਹੱਥ ਦਰਦ ਕਰਦਾ ਸੀ, ਕੱਪੜੇ ਪ੍ਰੈਸ ਮੰਮੀ ਨੂੰ ਕਹਿਣਾ ਸੀ, ਕਿਵੇਂ ਖਾ ਪੀ ਕੇ ਸੁੱਤੀ ਪਈ ਆ? ਵਿਮੀ, ਪਾਪਾ ਜੀ ਦਵਾਈ ਲੈ ਲਈ ਸੀ, ਹੁਣ ਦਰਦ ਦਾ ਆਰਾਮ ਆ। ਵਿਕਾਸ ਤਿਆਰ ਹੋ ਕੇ ਰੋਟੀ ਖਾਧੀ ਤੇ ਵਿਮੀ ਨੂੰ ਕਹਿੰਦਾ ਕਿ ਚੱਲ ਮੇਰੇ ਨਾਲ। ਵਿਮੀ, ਕਿੱਥੇ ਜਾਣਾ ਆ? ਵਿਕਾਸ, ਮੈਂ ਕਿਹਾ ਨਾ ਚੱਲ। ਬਾਈਕ ਲੈ ਕੇ ਆਇਆ ਤੇ ਕਹਿੰਦਾ, ਬੈਠ ਮੇਰੇ ਪਿੱਛੇ। ਵਿਮੀ ਡਰ ਰਹੀ ਸੀ ਕਿ ਪਤਾ ਨਹੀਂ ਕਿੱਥੇ ਲੈ ਕੇ ਜਾਵੇਗਾ, ਪਰ ਇਸ ਗੱਲ ਤੋਂ ਖੁਸ਼ ਸੀ ਕਿ ਅੱਜ ਪਹਿਲੀ ਵਾਰ ਵਿਕਾਸ ਉਸ ਨੂੰ ਆਪਣੇ ਨਾਲ ਕਿਤੇ ਲੈ ਕੇ ਜਾ ਰਿਹਾ ਸੀ। ਵਿਕਾਸ ਨੇ ਮਹਿੰਦੀ ਲਾਉਣ ਵਾਲੇ ਕੋਲ ਜਾਂ ਬਾਈਕ ਖੜੀ ਕੀਤੀ ਤੇ ਵਿਮੀ ਨੂੰ ਕਹਿੰਦਾ ਕਿ ਮਹਿੰਦੀ ਲਵਾ ਲੈ। ਵਿਮੀ ਨੇ ਇੱਕ ਹੱਥ ਤੇ ਮਹਿੰਦੀ ਲਵਾ ਲਈ ਤੇ ਦੂਜੇ ਤੇ ਲੱਗਣੀ ਨਹੀਂ ਸੀ। ਵਿਮੀ ਮਹਿੰਦੀ ਲਵਾ ਕੇ ਵਿਕਾਸ ਉਸ ਨੂੰ ਘਰ ਛੱਡ ਕੇ ਜਾਣ ਲੱਗਾ ਤਾਂ ਵਿਮੀ ਉਸ ਨੂੰ ਕਹਿੰਦੀ ਕਿ ਰਾਤ ਨੂੰ ਜਲਦੀ ਆ ਜਾਇਓ, ਮੈਂ ਤੁਹਾਡਾ ਮੂੰਹ ਦੇਖ ਕੇ ਵਰਤ ਖੋਲ੍ਹਣਾ ਆ। ਸ਼ੀਲਾ ਨੇ ਸਾਰਾ ਦਿਨ ਵਿਮੀ ਨੂੰ ਕੰਮ ਨਾ ਕਰਨ ਦਿੱਤਾ।
ਦੁਪਹਿਰ ਨੂੰ ਸ਼ੀਲਾ ਵਿਮੀ ਨੂੰ ਕਹਿੰਦੀ ਕਿ ਵਿਮੀ ਬੇਟਾ, ਤੂੰ ਇੱਕ ਸੇਬ ਖਾ ਲੈ, ਪਹਿਲਾਂ ਹੀ ਕਮਜ਼ੋਰ ਹੈ, ਬੱਚੇ ਨੂੰ ਵੀ ਖੁਰਾਕ ਦੀ ਲੋੜ ਹੁੰਦੀ ਆ। ਡਾਕਟਰ ਨੇ ਵੀ ਤੈਨੂੰ ਸਾਰਾ ਦਿਨ ਕੁਝ ਨਾ ਕੁਝ ਖਾਣ ਨੂੰ ਕਿਹਾ ਆ। ਵਿਮੀ, ਨਹੀਂ ਆਂਟੀ ਜੀ, ਮੈਂ ਕੁਝ ਨਹੀਂ ਖਾਣਾ। ਅੱਜ ਵਰਤ ਰੱਖਣ ਨਾਲ ਹੀ ਵਿਕਾਸ ਵਿੱਚ ਬਹੁਤ ਬਦਲਾਅ ਆਇਆ ਏ। ਜਦੋਂ ਮੇਰਾ ਵਰਤ ਪੂਰਾ ਹੋ ਗਿਆ ਤਾਂ ਵਿਕਾਸ ਜ਼ਰੂਰ ਠੀਕ ਹੋ ਜਾਵੇਗਾ। ਸ਼ੀਲਾ, ਪਰ ਬਿਮੀ ਪੁੱਤ, ਵਰਤ ਵਿੱਚ ਫਲ ਖਾ ਸਕਦੇ ਹਾਂ, ਫਲ ਖਾਣ ਨਾਲ ਵਰਤ ਭੰਗ ਨਹੀਂ ਹੁੰਦਾ। ਵਿਮੀ ਸ਼ੀਲਾ ਦੇ ਕਹਿਣ ਦੇ ਬਾਅਦ ਵੀ ਕੁਝ ਨਹੀਂ ਖਾਂਦੀ, ਪਰ ਰੇਨੂ ਅੰਦਰ ਬੈਠੀ ਆਰਾਮ ਨਾਲ ਸੇਬ ਖਾ ਰਹੀ ਸੀ। ਬਲਰਾਜ ਰੋਟੀ ਖਾਣ ਆਇਆ ਤਾਂ ਰੇਨੂ ਨੇ ਛੇਤੀ-ਛੇਤੀ ਸੇਬ ਬੈੱਡ ਦੇ ਪਿੱਛੇ ਸੁੱਟ ਦਿੱਤਾ। ਬਲਰਾਜ, ਖਾ ਲੈ, ਐਵੇਂ ਕਾਹਤੋਂ ਸੇਬ ਖਰਾਬ ਕਰਨ ਲੱਗੀ ਆਂ? ਵਰਤ ਰੱਖਣ ਨਾਲ ਜੇ ਉਮਰ ਵਧਦੀ ਹੁੰਦੀ ਤਾਂ ਕੋਈ ਔਰਤ ਆਪਣੇ ਪਤੀ ਨੂੰ ਮਰਨ ਹੀ। ਧੰਨਵਾਦ ਜੀ ਸਾਰਿਆਂ ਦਾ। ਅਗਲਾ ਭਾਗ ਕੱਲ੍ਹ ਸ਼ਾਮ ਪੰਜ ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।